ਪੈਣ ਨੂੰ ਲੁਧਿਆਣੇ ਤੋਂ ਸਮਰਾਲਾ ਚੌਂਕ ਤੋਂ ਲੈ ਕੇ ਆਈ ਸੀ ਤੁਸੀਂ ਦੇਖੋ ਕਿਹੜੀ ਹਾਲਤ ਸੀ ਭੈਣ ਦੀ ਉੱਥੇ ਲੱਤ ਵੱਡੀ ਹੋਈ ਸੀ ਮੈਂ ਬੈਠੀ ਰਹਿੰਦੀ ਸੀ ਹਾਂ ਅਗੱਠੇ ਜਿਹੀ ਬਣੀਆ ਉਹਦੇ ਤੋਂ ਹੀ ਹੋ ਗਿਆ ਨਹੀਂ ਬੈਕ ਸਾਈਡ ਤੇ ਸਾਰੇ जखਮਾਂ ਗਲੀ ਪਈ ਐ ਏਡਾ ਵੱਡਾ ਪਿੱਛੇ ਹੋਲ ਆ ਲੱਤ ਕੱਟੀ ਹੋਈ ਐ ਇੱਕ ਇਹ ਗਲਤ ਇੰਜੈਕਸ਼ਨ ਲਾਉਣ ਕਰਕੇ ਲੱਤ ਗਲ ਗਈ ਸੀ ਅਜੇ 10 ਦਿਨ ਵੀ ਨਹੀਂ ਹੋਇਆ ਇਹਨੂੰ ਹੋਰ ਕਿ ਮੇਰਾ ਜੀ ਨਹੀਂ ਲੱਗਦਾ ਮੈਂ ਜਾਣਾ ਦੇ ਪਰਿਵਾਰ ਕੇ ਮੈਂਬਰਾਂ ਨੂੰ ਬੇਨਤੀ ਹੈ ਜੇ ਕੋਈ ਸਾਡੀ ਵੀਡੀਓ ਦੇਖਦੇ ਆ ਪਲੀਜ਼ ਇਹਨੂੰ ਮਿਲ ਕੇ ਜਾਓ ਆ ਕੇ ਤਾਂ ਜੋ ਇਹਨੂੰ ਹੌਸਲਾ ਹੋਵੇ ਕਰੇ ਅਰਦਾਸ ਭੈਣ ਮਨਪ੍ਰੀਤ कौर ਵਾਸਤੇ ਇਹਦੀ ਲਤ ਹੈ ਨਹੀਂ ਇੱਕ ਲਤ ਲੱਗ ਜਵੇ ਚਲੋ ਤਰਨ ਜੋਗੀ ਹੋ ਜੂਗੀ ਹੁਣ ਡਰ ਡਰ ਕੇ ਬੋਡੇ ਤੁਰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਭੈਣ ਨੂੰ ਲੁਧਿਆਣੇ ਤੋਂ ਸਮਰਾਲਾ ਚੌਕ ਤੋਂ ਲੈ ਕੇ ਆਈ ਸੀ ਤੁਸੀਂ ਦੇਖੋ ਕਿਹੜੀ ਹਾਲਤ ਸੀ ਭੈਣ ਦੀ ਅਜੇ 10 ਦਿਨ ਵੀ ਨਹੀਂ ਹੋਇਆ ਇਹਨੂੰ ਹੁਣ ਉਹ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਮੈਂ ਜਾਣਾ ਵਾ ਬੈਕ ਸਾਈਡ ਤੇ ਸਾਰੇ ਜ਼ਖਮਾਂ ਗਲੀ ਪਈ ਐ ਏਡਾ ਵੱਡਾ ਪਿੱਛੇ ਹੋਲ ਆ ਲੱਤ ਕੱਟੀ ਹੋਈ ਐ ਇੱਕ ਇਹ ਗਲਤ ਇੰਜੈਕਸ਼ਨ ਲਾਉਣ ਕਰਕੇ ਲੱਤ ਗਲ ਗਈ ਸੀ ਉੱਥੇ ਹੁਣ ਐਡਿਕਸ਼ਨ ਸੀ ਭੈਣ ਨੂੰ ਨਸ਼ਾ ਕਰਦੀ ਸੀਗੀ ਪਰ ਹੁਣ ਇਹਦਾ ਜੀਵਨ ਬਦਲ ਸਕਦਾ ਸੀ ਇੱਥੇ ਪਰ ਪਤਾ ਨਹੀਂ ਕਿਉਂ ਇਹ ਨਸ਼ਾ ਮਤ ਮਾਰ ਦਿੰਦਾ ਜਿਹੜਾ ਕੈਮੀਕਲ ਨਸ਼ਾ ਵਾ ਬੰਦੇ ਦੀ ਸੋਜੀ-ਪੋਜੀ ਖਤਮ ਕਰ ਦਿੰਦਾ ਅਰਦਾਸ ਕਰਿਓ ਸਾਡੀ ਭੈਣ ਵਾਸਤੇ ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਇਹਦੇ ਟਰੀਟਮੈਂਟ ਚੱਲੀ ਆ ਨੇ ਖੂਨ ਭਣ ਕਿੰਨਾ ਚ ਹੁਣ ਐਚਪੀ ਵਗੈਰਾ ਕਿੰਨਾ ਵਾ ਕਿੰਨਾ ਚੜੇ ਆ 2 2 ਯੂਨਿਟਸ ਲਗਾਈ ਦੋ ਬੋਤਲਾਂ ਖੂਨ ਦੀਆਂ ਚੜ ਚੁੱਕੀਆਂ ਵਾ ਹੁਣ 12 ਮੈਚ ਵੀ ਤੇ ਮਨਪ੍ਰੀਤ कौर ਅੱਗੇ ਨਾਲੋਂ ਬਹੁਤ ਠੀਕ ਆ ਬਾਕੀ ਇਹਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ ਜੇ ਕੋਈ ਸਾਡੀ ਵੀਡੀਓ ਦੇਖਦੇ ਆ ਕੋਈ ਵੀ ਭਰਾ ਪਰਜਾਈ ਭਤੀਜਾ ਮਾਮਾ ਭਰਾ ਚਾਚੇ ਦਾ ਮੁੰਡਾ ਤਾਏ ਦਾ ਮੁੰਡਾ ਮਾਸੀ ਦਾ ਪੁੱਤ ਮਾਸੀ ਦੀ ਧੀ ਕੋਈ ਵੀ ਪਲੀਜ਼ ਇਹਨੂੰ ਮਿਲ ਕੇ ਜਾਓ ਆ ਕੇ ਤਾਂ ਜੋ ਇਹਨੂੰ ਹੌਸਲਾ ਹੋਵੇ ਜਦੋਂ ਬੰਦਾ ਇਸ ਤਰ੍ਹਾਂ ਦੀ ਬਿਮਾਰੀ ਚੋਂ ਬਾਹਰ ਨਿਕਲਦਾ ਲੱਤ ਕੱਟੀ ਹੋਈ ਆ ਦੂਜੇ ਪਾਸੇ ਜ਼ਖਮ ਆ ਬਹੁਤ ਵੱਡਾ ਤੇ ਬੰਦੇ ਦਾ ਮਨ ਵੀ ਕਿਤੇ ਨਾ ਕਿਤੇ ਡੋਲ ਜਾਂਦਾ ਇੱਥੇ ਲੋੜ ਹੁੰਦੀ ਆ ਆਪਣੇਆਂ ਦੇ ਸਾਰੇ ਦੀ ਆਪਣੇਆਂ ਦੇ ਸਾਥ ਦੀ ਤੇ ਜਰੂਰ ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ ਮਿਲ ਕੇ ਜਾਇਓ ਆ ਇਦੇ ਕੋਲੇ ਕਿਸੇ ਦਾ ਕੰਟੈਕਟ ਹੈ ਨਹੀਂ ਗਾਇਕ ਨਹੀਂ ਮੇਰੇ ਕਰੇਵਰदास ਪੈਣ ਮਨਪ੍ਰੀਤ ਕੌਰ ਵਾਸਤੇ ਇਹਦੀ ਲੱਤ ਹੈ ਨਹੀਂ ਇੱਕ ਲੱਤ ਲੱਗ ਜਵੇ ਚਲੋ ਤਰਨ ਜੋਗੀ ਹੋ ਜੂਗੀ ਹੁਣ ਡਰ ਡਰ ਕੇ ਬੋਡੇ ਤੁਰਦੀ ਐ ਪਿੱਛੇ जख्म ਹੋ ਗਿਆ ਤਾਂ ਹੀ ਤੇ ਕੋਸ਼ਿਸ਼ ਕਰ ਸਾਡੀ ਵੀ जख्म ਠੀਕ ਹੋ ਜੇ ਉਹਦੂ ਬਾਦ ਇਹ ਲੱਤ ਲੱਗ ਜੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ